ਤੁਸੀਂ ਸੋਚ ਰਹੇ ਹੋਵੋਗੇ ਅੱਜ ਤਾਂ ਨੋਟ ਬੈਨ ਦਾ ਸੋਗ ਮਨਾਇਆ ਜਾ ਰਿਹਾ ਏ, ਇਹ ਕੌਣ ਹੈ ਜੋ ਇੰਨਾ ਖੁਸ਼ ਹੋ ਰਿਹਾ ਏ? ਦੱਸਾਂ ਮੈਂ ਕੌਣ ਆ? ਮੈਂ ਆ 10 ਰੁਪਏ ਦਾ ਨੋਟ। ਤੁਹਾਨੂੰ ਪਤਾ ਹੈ, ਇਹ ਜੋ 1000 ਤੇ 500 ਸੀ ਨਾ, ਇਹ ਬੜੇ ਹੀ ਹੰਕਾਰੇ ਹੋਏ ਸੀ, ਮੈਨੂੰ ਕੁਝ ਸਮਝਦੇ ਹੀ ਨਹੀਂ ਸੀ। ਪਰ ਹੁਣ ਇਹ ਹੋ ਗਏ ਨੇ ਜ਼ੀਰੋ ਤੇ ਮੈਂ, ਮੇਰੇ 100, 50, 20, 5, 2, 1 ਤੇ ਮੇਰੇ ਸਾਰੇ ਸਿੱਕੇ ਭਰਾ, ਅਸੀਂ ਬਣ ਗਏ ਆ ਹੀਰੋ। ਤੁਹਾਨੂੰ ਪਤਾ ਹੈ ਕੀ ਹੋਇਆ? ਮੋਦੀ ਅੰਕਲ ਨੇ ਨਾ 1000 ਤੇ 500 ਨੂੰ ਖਾਮੀ ਕਰ ਦਿੱਤਾ। ਮੈਨੂੰ ਬੜਾ ਵਧੀਆ ਲੱਗਿਆ। ਜਿਹੜਾ ਇਹ 1000 ਮੈਨੂੰ ਕਿਸੇ ਦੀ ਜੇਬ 'ਚ ਪਏ ਨੂੰ ਅਣਗੌਲਿਆਂ ਕਰਵਾਉਂਦਾ ਸੀ ਨਾ, ਅੱਜ ਕੋਈ ਉਹਨੂੰ ਆਪਦੀ ਜੇਬ 'ਚ ਰੱਖਣ ਨੂੰ ਹੀ ਤਿਆਰ ਨਹੀਂ ਹੈ। ਨਾ ਕਮਾਲ ਦੀ ਗੱਲ! ਕਿਸੇ ਨੇ 1000 ਤੇ 500 ਨੂੰ ਬੱਕਰੀ ਦਾ ਚਾਰਾ ਬਣਾਤਾ ਤੇ ਕਈਆਂ ਨੇ ਆਪਣੇ ਖਾਣ ਵਾਲੀਆਂ ਮੂੰਗਫਲੀਆਂ ਰੱਖਣ ਲਈ ਇਹਨਾਂ ਨੂੰ ਪਲੇਟਾਂ ਤੇ ਕੋਨ ਬਣਾ ਲਏ। ਕਈਆਂ ਨੇ ਉਹਨਾਂ ਦੋਹਾਂ ਨੂੰ ਅੱਗ ਲਾਤੀ ਤੇ ਕਈਆਂ ਨੇ ਇਹਨਾਂ ਦੀ ਤਸਵੀਰ ਤੇ ਮਾਲਾ ਵੀ ਟੰਗ ਛੱਡੀ ਹੈ। ਮੈਨੂੰ ਮੈਲਾ ਮੈਲਾ ਕਹਿੰਦੇ ਸੀ ਦੋਨੇ ਜਣੇ। ਤੁਹਾਨੂੰ ਪਤਾ ਹੈ, ਕਈ ਜਾਣਿਆਂ ਨੇ ਨਾ ਇਹਨਾਂ ਦੋਨਾਂ ਨੂੰ ਟਾਇਲਟ ਪੇਪਰ ਹੀ ਬਣਾ ਲਿਆ। ਵਿਚਾਰੇ 1000 ਤੇ 500 ਹੁਣ ਕੀ ਕਰਨਗੇ? ਸਾਨੂੰ ਛੋਟਾ ਛੋਟਾ ਕਹਿਣ ਵਾਲਿਓ, ਜ਼ਰਾ ਸੁਣੋ। ਛੋਟਾ ਬੱਚਾ ਸਮਝ ਕੇ ਹਮਸੇ ਨਾ ਟਕਰਾਨਾ ਰੇ, ਡੁਬੀ ਡੁਬੀ ਡਬ ਡਬ।